ਪਹਿਲੇ ਲੈਸਨ ਵਿੱਚ ਆਪਾਂ ਪੁਰਤਗਾਲੀ ਭਾਸ਼ਾ ਦੇ ਅਲਫਾਬੈਟਸ ਬਾਰੇ ਜਾਣਾਂਗੇ, ਆਵਾਜ਼ਾਂ ਦੀ ਪਹਿਚਾਣ ਵੀ ਕਰਾਂਗੇ, ਕਿਹੜੇ ਅਲਫਾਬੈਟਸ ਪੁਰਤਗਾਲੀ ਭਾਸ਼ਾ ਦੇ ਨਹੀਂ ਹਨ ਉਹਨਾਂ ਨੂੰ ਵੀ ਜਾਣਾਂਗੇ, ਕੁਝ ਅੱਖਰ ਵੀ ਸਿੱਖਾਂਗੇ ਜੋ ਸ਼ੁਰੂਆਤ ਵਿੱਚ ਜ਼ਰੂਰੀ ਹਨ। ਸ਼ੁਰੂ ਕਰਦੇ ਹਾਂ ਅਲਫਾਬੈਟਸ ਤੋਂ। ਪੁਰਤਗਾਲੀ ਭਾਸ਼ਾ ਦੇ ਅਲਫਾਬੈਟਸ ਦੀਆਂ ਆਵਾਜ਼ਾਂ ਇੰਗਲਿਸ਼ ਨਾਲੋਂ ਵੱਖਰੀਆਂ ਹਨ। ਸ਼ੁਰੂ ਕਰਦੇ ਹਾਂ। A, B, C, D, E, F, G, H। H ਨੂੰ ਅਗਾ ਕਹਿੰਦੇ ਹਨ। ਇਹ ਹਮੇਸ਼ਾ ਸਾਇਲੈਂਟ ਰਹਿੰਦਾ ਹੈ, ਪਰ ਅੱਖਰ ਲਿਖਣ ਲਈ ਵਰਤਿਆ ਜਾਂਦਾ ਹੈ। ਅਗਾ, ਜੋਤ, ਕੱਪ, L, M, N, O, P, K, Q ਨੂੰ ਕੇ ਕਹਿੰਦੇ ਹਨ। ਕੇ, ਆਰ, ਆਰ ਨੂੰ ਪੁਰਤਗਾਲੀ ਲੋਕ ਥੋੜਾ ਮੂੰਹ ਵਿੱਚ ਬੋਲਦੇ ਹਨ ਐਰ ਕਰਕੇ, ਪਰ ਤੁਸੀਂ ਏਰ ਬੋਲ ਸਕਦੇ ਹੋ। ਏਰ, ਐਸ, ਤੇ, U, V, W, ਸੀਸ਼ ਜਾਂ ਸੀਜ਼। ਐਕਸ ਦੀ ਆਵਾਜ਼ ਸੀਸ਼ ਜਾਂ ਕਈ ਵਾਰੀ ਅੱਖਰ ਖਤਮ ਹੋਣ ਤੇ ਸੀਜ ਵੀ ਆਉਂਦੀ ਹੈ। ਸੀਸ਼, ਐਪਸੀਲੋਨ, ਜੇ। ਇੱਕ ਵਾਰ ਦੁਬਾਰਾ ਬੋਲੀਏ। A ਨੂੰ ਆ, B ਨੂੰ ਬੇ, C ਨੂੰ ਸੇ, D ਨੂੰ ਦੇ, E ਨੂੰ ਏ, F ਨੂੰ ਐਫ, G ਨੂੰ ਗੇ, H ਨੂੰ ਅਗਾ, I ਨੂੰ ਈ, J ਨੂੰ ਜੋਤਾ, K ਨੂੰ ਕਾਪਾ, L ਨੂੰ ਐਲ, M ਨੂੰ ਐਮ, N ਨੂੰ ਐਨ, O ਨੂੰ ਓ, P ਨੂੰ ਪੇ, Q ਨੂੰ ਕੇ, R ਨੂੰ ਆਰ, S ਨੂੰ ਐਸ, T ਨੂੰ ਤੇ, U ਨੂੰ ਊ, V ਨੂੰ ਵੇ, W ਨੂੰ ਡਬਲਿਊ, X ਨੂੰ ਸੀਸ਼, Y ਨੂੰ ਐਪਸੀਲੋਨ, Z ਨੂੰ ਜੇ। ਇਹ ਤੁਸੀਂ ਦੁਬਾਰਾ ਸੁਣੋ ਅਤੇ ਬਾਰ-ਬਾਰ ਬੋਲੋ।
ਪੁਰਤਗਾਲੀ ਭਾਸ਼ਾ ਦੇ ਅਲਫਾਬੈਟਸ ਦੀਆਂ ਆਵਾਜ਼ਾਂ ਇੰਗਲਿਸ਼ ਦੇ ਅਲਫਾਬੈਟਸ ਨਾਲੋਂ ਵੱਖਰੀਆਂ ਹਨ, ਬੇਸ਼ੱਕ ਇਹ ਲਿਖਣ ਵਿੱਚ ਸੇਮ ਹੀ ਹਨ। ਹੁਣ ਆਪਾਂ ਜਾਣਾਂਗੇ ਪੁਰਤਗਾਲੀ ਭਾਸ਼ਾ ਦੀਆਂ ਆਵਾਜ਼ਾਂ ਬਾਰੇ, ਜਿਨ੍ਹਾਂ ਨੂੰ ਆਪਾਂ ਵਾਵਲਸ ਵੀ ਕਹਿੰਦੇ ਹਾਂ। ਪੁਰਤਗਾਲੀ ਭਾਸ਼ਾ ਵਿੱਚ ਇਹਨਾਂ ਨੂੰ ਵੋਗਾਈਜ਼ ਕਿਹਾ ਜਾਂਦਾ ਹੈ। ਪੁਰਤਗਾਲੀ ਭਾਸ਼ਾ ਵਿੱਚ ਇਹ ਪੰਜ ਤਰ੍ਹਾਂ ਦੇ ਹਨ: ਆ, ਏ, ਈ, ਓ, ਊ। ਫਿਰ ਦੁਬਾਰਾ ਬੋਲੀਏ, ਆ, ਏ, ਈ, ਓ, ਊ। ਹੁਣ ਆਪਾਂ ਜਾਣਾਂਗੇ ਉਹਨਾਂ ਅਲਫਾਬੈਟਸ ਬਾਰੇ ਜੋ ਪੁਰਤਗਾਲੀ ਭਾਸ਼ਾ ਦੇ ਨਹੀਂ ਹਨ। ਉਹਨਾਂ ਨੂੰ ਬਾਹਰਲੀਆਂ ਭਾਸ਼ਾ ਦੇ ਅੱਖਰ ਲਿਖਣ ਲਈ ਪੁਰਤਗਾਲੀ ਭਾਸ਼ਾ ਨਾਲ ਜੋੜਿਆ ਗਿਆ ਹੈ। ਪੁਰਾਣੀ ਪੁਰਤਗਾਲੀ ਭਾਸ਼ਾ ਵਿੱਚ ਇਹ ਅੱਖਰ ਨਹੀਂ ਸਨ। ਇਹ ਅੱਖਰ ਹਨ ਕਾਪਾ, ਡਬਲਿਊ, ਐਪਸੀਲੋਨ। ਇੱਕ ਇੱਕ ਕਰਕੇ ਇਹਨਾਂ ਦੀ ਉਦਾਹਰਣ ਆਪਾਂ ਸਮਝਦੇ ਹਾਂ। ਕਾਪਾ ਦੀ ਵਰਤੋਂ ਕਿਲੋਗ੍ਰਾਮ ਲਿਖਣ ਲਈ ਕੀਤੀ ਜਾਂਦੀ ਹੈ ਅਤੇ ਕਿਲੋਮੀਟਰ ਲਿਖਣ ਲਈ ਕੀਤੀ ਜਾਂਦੀ ਹੈ। ਅੱਗੇ ਪੁਰਤਗਾਲੀ ਵਿੱਚ ਵੀ ਲਿਖਿਆ ਹੈ। ਪੁਰਤਗਾਲੀ ਵਿੱਚ ਕਿਊ ਨਾਲ ਲਿਖਿਆ ਜਾਂਦਾ ਹੈ। ਜੇਕਰ ਪੁਰਤਗਾਲੀ ਵਿੱਚ ਕਿਊ ਨਾਲ ਲਿਖਾਂਗੇ ਤਾਂ ਬਾਹਰ ਵਾਲਿਆਂ ਨੂੰ ਸਮਝ ਨਹੀਂ ਆਵੇਗੀ, ਸੋ ਕਾਪਾ ਦੀ ਵਰਤੋਂ ਕੀਤੀ ਜਾਂਦੀ ਹੈ। ਇੱਕ ਹੋਰ ਉਦਾਹਰਨ ਦਿੰਦਾ ਹਾਂ। ਕਾਪਾ ਦੀ ਵਰਤੋਂ ਕੁਲਵਿੰਦਰ ਸਿੰਘ ਲਿਖਣ ਲਈ ਵੀ ਕੀਤੀ ਜਾਂਦੀ ਹੈ। ਜੇਕਰ ਕੁਲਵਿੰਦਰ ਸਿੰਘ ਕਿਊ ਨਾਲ ਲਿਖਾਂਗੇ ਤਾਂ ਨਾਮ ਸਮਝ ਨਹੀਂ ਆਵੇਗਾ। ਅਗਲਾ ਅੱਖਰ ਹੈ ਵਾਈ, ਜਿਸ ਨੂੰ ਐਪਸੀਲੋਨ ਕਹਿੰਦੇ ਹਨ। ਇਸ ਦੀ ਵਰਤੋਂ ਯਾਰਕ ਲਿਖਣ ਲਈ ਕੀਤੀ ਜਾਂਦੀ ਹੈ। ਜੇਕਰ ਕਿਸੇ ਦਾ ਨਾਮ ਜੋਨੀ ਹੈ ਤਾਂ ਅਖੀਰ ਵਿੱਚ ਐਪਸੀਲੋਨ ਲੱਗੇਗਾ। ਅਗਲਾ ਅੱਖਰ ਹੈ ਡਬਲਿਊ। ਡਬਲਿਊ ਦੀ ਵਰਤੋਂ ਵੀ ਨਾਮ ਲਿਖਣ ਲਈ ਕੀਤੀ ਜਾਂਦੀ ਹੈ। ਡਬਲਿਊ ਵਿਲੀਅਮ ਜਾਂ ਵਾਸ਼ਿੰਗਟਨ ਲਿਖਣ ਲਈ ਕੀਤੀ ਜਾਂਦੀ ਹੈ। ਤੁਸੀਂ ਸਮਝ ਗਏ ਹੋਵੋਗੇ ਕਿ ਇਹ ਤਿੰਨ ਅੱਖਰ ਪੁਰਤਗਾਲੀ ਭਾਸ਼ਾ ਦੇ ਨਹੀਂ ਸਨ, ਪਰ ਇਹਨਾਂ ਨੂੰ ਬਾਹਰ ਵਾਲੀਆਂ ਦੂਜੀਆਂ ਭਾਸ਼ਾ ਦੇ ਨਾਮ ਜਾਂ ਅੱਖਰ ਲਿਖਣ ਲਈ ਪੁਰਤਗਾਲੀ ਭਾਸ਼ਾ ਵਿੱਚ ਐਡ ਕੀਤਾ ਗਿਆ ਹੈ। ਹੁਣ ਆਪਾਂ ਕੋਈ ਜ਼ਰੂਰੀ ਅੱਖਰ ਸਿੱਖਾਂਗੇ ਜੋ ਕਿ ਪੁਰਤਗਾਲੀ ਭਾਸ਼ਾ ਸਿੱਖਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਪਤਾ ਹੋਣੇ ਚਾਹੀਦੇ ਹਨ। ਪੁਰਤਗਾਲੀ ਭਾਸ਼ਾ ਵਿੱਚ ਜਿਹੜਾ ਵੀ ਅੱਖਰ ਐਮ ਨਾਲ ਖਤਮ ਹੋਵੇ, ਉਸ ਅੱਖਰ ਪਿੱਛੇ ਐਮ ਨਹੀਂ ਬੋਲਣਾ। ਐਮ ਹਮੇਸ਼ਾ ਨੱਕ ਵਿੱਚ ਬੋਲਿਆ ਜਾਵੇਗਾ। ਉਦਾਹਰਨ ਦੇ ਤੌਰ ਤੇ ਬੀ ਓ ਐਮ, ਇਸ ਨੂੰ ਆਪਾਂ ਬੋਮ ਨਹੀਂ ਬੋਲਾਂਗੇ, ਇਸ ਨੂੰ ਆਪਾਂ ਬੋਂ ਬੋਲਾਂਗੇ। ਐਮ ਨੂੰ ਨੱਕ ਵਿੱਚ ਬੋਲਾਂਗੇ, ਬੋਂ, ਬੋਂ, ਬੋਮ ਨਹੀਂ ਬੋਲਣਾ, ਬੋਂ, ਬੋਂ।
ਅੱਖਰ ਹੈ B A L A M। ਇਸ ਨੂੰ ਬੈਲਮ ਨਹੀਂ ਬੋਲਣਾ, ਇਸ ਨੂੰ ਬੋਲਾਂਗੇ ਬਲੈਂ, ਬਲੈਂ। ਅੱਖਰ ਹੈ B A M। ਇਸ ਨੂੰ ਆਪਾਂ ਬੈਮ ਨਹੀਂ ਬੋਲਾਂਗੇ, ਇਸ ਨੂੰ ਆਪਾਂ ਬੋਲਾਂਗੇ ਬੈਂ, ਬੈਂ। ਹੁਣ ਕੁਝ ਅੱਖਰਾਂ ਦੀ ਆਪਾਂ ਬੋਲ ਕੇ ਪ੍ਰੈਕਟਿਸ ਕਰਦੇ ਹਾਂ ਤਾਂ ਜੋ ਆਪਾਂ ਆਵਾਜ਼ਾਂ ਦੀ ਪਹਿਚਾਣ ਕਰ ਸਕੀਏ। Chuva, Portugal, caneta, homem। ਇਹ ਉਹੀ ਅੱਖਰ ਹੈ ਜਿਹਦੇ ਪਿੱਛੇ ਐਮ ਲੱਗਾ, homem, saco, mulher, língua, cartão। ਜਿਹੜਾ ਆ ਦੇ ਉੱਪਰ ਨਿਸ਼ਾਨ ਹੈ, ਉਹ ਬਿੰਦੀ ਅਤੇ ਟਿੱਪੀ ਦੀ ਆਵਾਜ਼ ਦਿੰਦਾ ਹੈ, cartão। ਇਹ ਹਨ ਬੋਲਣ ਲੱਗੇ ਅੱਖਰਾਂ ਦੀਆਂ ਆਵਾਜ਼ਾਂ। ਤਕਰੀਬਨ ਸਾਰੀ ਪੁਰਤਗਾਲੀ ਭਾਸ਼ਾ ਵਿੱਚ ਇਹ ਆਵਾਜ਼ਾਂ ਹੀ ਆਉਂਦੀਆਂ ਹਨ। ਕੋਸ਼ਿਸ਼ ਕਰੋ ਦੁਬਾਰਾ ਦੁਬਾਰਾ ਇਸ ਲੈਸਨ ਨੂੰ ਸੁਣਨ ਦੀ ਅਤੇ ਨਾਲ-ਨਾਲ ਬੋਲ ਕੇ ਸਿੱਖਣ ਦੀ। ਅਗਲੇ ਲੈਸਨ ਵਿੱਚ ਆਪਾਂ ਇੱਕ, ਦੋ, ਤਿੰਨ ਦਿਨਾਂ ਦੇ ਨਾਮ ਅਤੇ ਹਫ਼ਤੇ ਦੇ ਨਾਮ ਬੋਲਣੇ ਸਿੱਖਾਂਗੇ। ਚੈਨਲ ਨੂੰ ਸਾਰਿਆਂ ਤੱਕ ਪੁੱਜਦਾ ਕਰੋ ਤਾਂ ਜੋ ਸਾਰੇ ਸਬਸਕ੍ਰਾਈਬ ਕਰ ਲੈਣ।